ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤੇ ਬਾਈ ਪਿੰਦਰ ਨਾਲ ਪਹੁੰਚ ਚੁੱਕੇ ਆ ਨਾਲ ਬੱਲੂ ਨੂੰ ਵੀ ਇਹ ਕਿਉਂਕਿ ਅਗਰ ਆਪਣੀ ਬੈਠੇ ਆ। ਤੇ ਅੱਜ ਵੀ ਵੇਖੋ 6-7 ਲਾਗੇ ਮੱਝਾਂ ਵਿਖਾਣੀਆਂ ਤੁਹਾਨੂੰ ਤੇ ਆਓ ਫਿਰ ਗੱਲਬਾਤ ਕਰੀਏ।
ਹਾਂਜੀ ਹਾਂਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ ਕੀ ਹਾਲ ਚਾਲ?
ਹੋਰ ਪਿੰਦਰ ਜੀ ਸਭ ਠੀਕ ਠਾਕ?
ਬਹੁਤ ਵਧੀਆ।
ਕਿਵੇਂ ਚੱਲਦਾ ਕੰਮ?
ਬਹੁਤ ਵਧੀਆ। ਪਹਿਲਾਂ ਸਾਰੇ Sandeep dairy farm ਤੇ ਵੀਡੀਓ ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਵਧੀਆ ਵਾ ਗੁਰੂ ਰਾਮਦਾਸ ਦੀ ਬੜੀ ਮਿਹਰ ਬਾਬੇ ਦੀਪ ਸਿੰਘ ਦੀ ਸੰਦੀਪ ਸਿੰਘ ਨਜ਼ਾਰੇ ਵੱਜੇ ਪਏ ਆ।
ਚਲੋ ਮੇਰਾ ਮੇਰਾ ਅੱਛਾ।
ਹਾਂ। ਕੱਲ ਵੀ ਆਪਾਂ ਵੀਡੀਓ ਬਣਾਉਣੀ ਮੈਂ ਤੁਹਾਨੂੰ ਉਡੀਕਦਾ ਰਿਹਾ ਤੇ ਤੁਸੀਂ ਮੈਨੂੰ ਮੈਸੇਜ ਨਾ ਕੀਤਾ ਫਿਰ ਪਸ਼ੂ ਤਿੰਨ ਚਾਰ ਅਸੀਂ ਕੱਲ ਵੇਚਤੇ।
ਬਸ ਕੋਈ ਗੱਲ ਨਹੀਂ।
ਚੌਥ ਸੱਤ ਮਈਆਂ ਵੇਚੀਆਂ।
ਬੱਲੇ ਬੱਲੇ।
ਆਹ, ਸੱਤ ਲਗਾ ਉਹ ਵੀਡੀਓ ਤੁਹਾਨੂੰ ਇਹ ਫੋਨ ਲਾਇਆ ਤੁਸੀਂ ਸਾਡੇ ਏਰੀਆ ਜਾਏ ਫੋਨ ਨਾ ਕਨੈਕਟ ਨਹੀਂ ਹੋਇਆ ਫਿਰ ਅਸੀਂ ਮਾਲ ਉਦਾਂ ਵੇਚਤਾ। ਸਵੇਰ ਦੇ ਤਿੰਨ ਪਸ਼ੂ ਵੇਚਤੇ ਆ ਇੱਕ ਉਧਰ ਗਾਂ ਵੇਚਤੀ ਆ, ਇੱਕ ਮਹੀਂ ਚਲ ਗਈ ਇੱਕ ਝੋਟੀ ਹੋਰ ਵੇਚੀ ਵਿੱਚੋਂ ਅੰਦਰ ਵੱਜੀ ਆ।
ਚਲੋ
ਨਾਲੋਂ ਨਾਲ ਵੇਚਦਾ
ਬੱਲੂ ਠੀਕ ਠਾਕ
ਹਾਂਜੀ ਭਾਜੀ ਬਹੁਤ ਵਧੀਆ ਜੀ।
ਜਾਂਦਾ ਮਾਲ।
ਬੱਲੂ
ਨਹੀਂ ਅੱਜ ਮੈਂ ਕੈਮਰਾ ਮੈਨ ਆ।
ਬੱਲੂ ਆਇਆ।
ਬੱਲੂ ਖਾ ਲਈਏ ਫਿਰ ਹਨਾ ਬੱਲੂ ਦੇ ਦਰਸ਼ਨ ਕਰਾ
ਬੱਲੂ ਨਾਲ ਹੀ ਰਹਿੰਦਾ 24 ਘੰਟੇ।
ਹਾਂਜੀ ਹਾਂਜੀ।
ਲਈਏ
ਨਹੀਂ ਨਹੀਂ ਭਾਈ ਤੁਸੀਂ ਮਾਰੋ ਕਿਹੜੀ ਗੱਲਬਾਤ ਮਾਰੋ।
ਆ ਬਿਲਕੁਲ ਜੀ ਬਿਲਕੁਲ ਜ਼ਰੂਰ ਵਿਖਾਉਣਾ ਚਾਹੀਦਾ।
ਹੋਰ ਸੁਣਾ
ਆ ਵਧੀਆ ਭਾਜੀ ਡੰਗਰ ਵੀ ਬੜੇ ਬੜੇ ਚੰਗੇ ਤੇ ਸਾਰੇ ਹੁਣ ਮਹੀਂ ਜ਼ਿਆਦਾ ਚੰਗੀ ਲਿਆਈ ਦੀ ਆ। ਚੰਗੀ ਮੈਂ ਕਿਹਾ ਮੱਝਾਂ ਭਾਜੀ ਮੱਝਾਂ ਤੇ ਹੈਗੀਆਂ ਸੀ 8 ਤੇ ਜੋੜਾ ਮਈਆਂ ਦਾ ਪਹਿਲਾਂ ਚੱਲ ਗਿਆ ਤੇ ਇੱਕ ਝੋਟੀ ਹੋਰ ਵੇਖੀ ਹੁਣ ਚਾਵਾਂ ਮਈਆਂ ਦੀ ਵੀਡੀਓ ਪਾਉਣੀ ਸਿਰਫ।
ਮੱਝਾਂ ਹੀ ਆ ਨਾ ਚਾਰੀਆਂ ਪੰਜ ਹੂੰ ਕਰੀ ਸ਼ੁਰੂ ਬੱਲੂ ਆ ਜਾ ਕਰ ਤੈਨੂੰ ਵਿਖਾ ਦੀ ਮਾੜਾ ਮੋਟਾ
ਮੈਂ ਨਾ ਮਈਆਂ ਵੀ ਜ਼ਬਰਦਸਤ। ਗਾਵਾਂ ਵੇਗੀਆਂ ਹੈਗੀਆਂ।
ਹਾਂਜੀ ਹਾਂਜੀ।
ਬੱਲੂ ਕਿਵੇਂ ਠੀਕ ਠਾਕ ਆ ਬਸ ਵਧੀਆ ਵਧੀਆ
ਠੀਕ ਠਾਕ ਭਾਜੀ ਹੋਰ ਸੁਣਾਓ? ਹੋਰ ਠੀਕ ਠਾਕ ਭਾਜੀ?
ਬੱਲੂ ਬੱਲੂ ਵਿਆਹ ਉਹ ਬਹੁਤ ਚੰਗੇ ਖਾਣਾ
ਬੁੱਢੇ ਵਿਆਹ ਹੋ ਗਿਆ ਅੱਗੇ ਸਰੀਰ ਭਾਰਾ ਹੋ ਗਿਆ ਜ਼ਿਆਦਾ ਅੱਗੇ ਨਾਲੋਂ।
ਹੈ ਅੱਛਾ ਚਲੋ ਚਲੋ ਵਧੀਆ ਵਧੀਆ
ਹੁਣ ਦੌੜ ਦੌੜ ਚਾਲੂ ਕੀਤੀ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ ਦੌੜ ਦੌੜ ਲਾਈ ਦੀ ਭਾਜੀ ਹੁਣ ਜਰਾ।
ਨਹੀਂ ਜ਼ਰੂਰੀ ਆ
ਨਹੀਂ ਹੁਣ ਅ ਸਰੀਰ ਅੱਗੇ ਥੋੜਾ ਜਿਹਾ ਭਾਰਾ ਗਿਆ ਹੁਣ ਸੈੱਟ ਹੋਇਆ ਥੋੜਾ ਜਿਹਾ।
ਹੈ ਹੈ ਵੀ ਹਾਂ ਚਲੋ ਬੱਲੂ ਮਾਲ ਮੂਲ ਪਿੰਦਰ ਨੂੰ
ਹਾਂਜੀ ਹੋਰ ਠੀਕ ਠਾਕ ਭਾਜੀ? ਬੜੀ ਰੱਬ ਦੀ ਕਿਰਪਾ ਭਾਜੀ ਡੇਲੀ ਮਾਲ ਆਉਣਾ ਸੋ ਅੱਜ ਮਹੀਨੇ ਦੇ 4 ਵਜੇ ਨਿਕਲੇ ਜੀ।
ਅੱਛਾ
ਲੈਣ ਦੀਆਂ ਮਈਆਂ ਇਕੱਠੀਆਂ ਕਰਕੇ ਜਾਣ ਦੀਆਂ ਆਉਂਦੀਆਂ।
ਕੱਲ ਵੀ ਲਿਆਂਦੀਆਂ ਮਈਆਂ ਵੇਗੂ ਦਿੱਤੀਆਂ ਨਾਲੋਂ ਨਾਲ ਦੇਈ ਜਾਂਦੇ ਗਾਹਕਾਂ ਗੂਕਾਂ ਨੂੰ ਜਿਹੜਾ ਵੀ ਘਰ ਵਾਲਾ ਜਿਹੜਾ ਸੱਜਣ ਆਉਂਦਾ ਫੜਾਈ ਜਾਈਦੀਆਂ।
ਵੇ ਬੜਾ ਹੀ ਇਹਦਾ ਅਸੀਂ ਵੇਖੀ ਜੀ ਨਾਲ ਨਾਲ ਮਿੰਟੋ ਮਿੰਟੀ ਬਸ।
ਹਾਂਜੀ।
ਚਲੋ ਕਰੋ ਸ਼ੁਰੂ ਫਿਰ ਲੋ ਮਾਲ ਹਾਂਜੀ।
ਪਿੰਡ ਆਪਣਾ ਹੈਗਾ ਜੋ ਧਵਾਨ ਦਮੋਦਰ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਸੀਲ ਬਟਾਲਾ ਨੇੜੇ ਅਲੀਵਾਲ ਦੇ ਤੇ ਦਾਲਮਦੇ ਦੇ ਕਿਲੇ ਦੇ ਧਵਾਨ ਤੇ ਦਮੋਦਰ ਧਵਾਨ ਪਿੰਡ ਆਉਣਾ ਵਾ।
ਧਵਾਨ ਵਾਨ ਮਸ਼ਹੂਰ ਆ ਜੀ।
ਹਾਂਜੀ ਧਵਾਨ। ਤੇ ਅੱਜ ਸੰਦੀਪ ਸਿੰਘ ਜਿਹੜੀ ਗੱਲ ਕਹਿ ਦਾਂਗੇ ਉਹ ਖਰੀ 100% ਹੋਏਗੀ।
ਹੂੰ ਅੱਛਾ
ਆਹ ਤਾਂ ਇੱਕ ਪਰਸੋਂ ਮਹੀਂ ਪਾਉਣੀ ਸੀ 18 ਕਿਲੋ ਦੁੱਧ ਸੀ ਮਹੀਂ ਥੱਲੇ।
ਅੱਛਾ
ਮਈਆਂ ਸੀ ਬੜੀਆਂ ਬੜੀਆਂ ਜ਼ਬਰਦਸਤ।
ਬੜੀ ਬੜੀ ਜ਼ਬਰ ਮਈਆਂ ਲਈਆਂ ਸੀ ਪਰ ਇਦਾਂ ਨਹੀਂ ਛੱਡੇ।
ਅੱਛਾ।
ਮੈਂ ਸਾਡਾ ਭਰਾ ਨਹੀਂ ਆਇਆ।
ਹਾਂ।
ਚਲੋ ਕੋਈ ਨਹੀਂ ਹੁਣ ਆਪਾਂ ਲਗਾਤਾਰ ਹੀ ਧਮਾਕੇ ਹੋਣਗੇ।
ਆ ਜਾਓ ਕਰੋ ਜੀ ਕਰੋ ਸ਼ੁਰੂ ਅੱਛਾ ਲਗਾਤਾਰ ਹੀ
ਮੈਂ ਕਿਹਾ ਤੂੰ ਵੇਂਦਾ ਰਹੀ ਫਿਰ ਹੁਣ ਤੈਨੂੰ ਖੁਸ਼ ਕਰ ਦੇਣਾ ਮੈਂ। ਚਾਰ ਦੰਦ ਕੱਟੀ ਪਹਿਲਾ ਸੂਆ, ਮਗਰ ਕੱਟੀ, ਦੁੱਧ 12 ਕਿਲੋ।
ਅੱਛਾ ਸੂਈ ਮਗਰ ਕੱਟੀ ਚਾਰ ਦਿਨ ਪਹਿਲਾ ਸੂਆ
ਸੂਈ ਕੱਟੀ, ਮਗਰ ਕੱਟੀ। ਹਾਂਜੀ, ਮੈਂ ਨਹੀਂ ਕਹਿਣਾ ਕਿੱਥੋਂ ਲਿਆਂਦੀਆਂ। ਇਹ ਮੈਂ ਇਹ ਨਹੀਂ ਗੱਲ ਕਹਿਣੀ ਕਿੱਥੋਂ ਲਿਆਂਦੀਆਂ।
ਮੇਰਾ ਆਪਣੇ ਹੁਣ ਭੈਣ ਭਰਾ ਹੀ ਦੱਸਣਗੇ ਆ ਜਾਓ ਕਰਾਂ ਜੀ ਲਓ ਜੀ ਵੇਖੋ ਜੀ ਕਰਾਂ ਜੀ ਚਾਰ ਦੰਦ ਪਹਿਲਾ ਸੂਆ ਝੋਟੀ ਤੇ ਮਗਰ ਵੀ ਕੱਟੀ
ਇਹ ਗਾਹਕ ਦੱਸਣਗੇ ਮਈਆਂ ਕਿੱਥੋਂ ਦੀਆਂ ਵਾ। ਸਾਰਾ ਏਰੀਆ ਘੁੰਮਿਆ। ਲੋ ਯਾਰ, ਇੱਕ ਮਿੰਟ। ਮਈਆਂ ਬੱਚਿਆਂ ਦੇ ਕਰਕੇ ਡਰਦੇ ਡਰਦੇ ਪਹਿਲਾ ਸੂਆ ਚਾਰ ਦੰਦ ਕੱਟੀ Sandeep ਸਿੰਘ ਵੇਖ ਕੱਟੀ ਸਪੈਸ਼ਲ
ਹਾਂ ਬੱਚਿਆਂ ਦੇ ਬੱਚਿਆਂ ਨੂੰ ਕਰ ਦਈਆਂ ਬੱਲੇ ਬੱਲੇ ਠੀਕ ਆ ਫਿਰ। ਬੱਲੂ ਠੀਕ ਆ ਫਿਰ।
ਚੋਣ ਜਵਾਬ ਹੀ ਭਾਜੀ ਪਹਿਲਣ ਦੀ 2 ਕਿਲੋ ਗਾੜੀ ਆ।
ਅੱਛਾ।
2 ਕਿਲੋ ਝੋਟੀ ਦੀ ਹੁਣੇ ਗਾੜ ਵਾ।
ਠੀਕ ਆ।
ਤੇ ਹਜੇ ਝੋਟੀ ਰਾਤ ਦੀ ਮੈਲੇ ਤੇ ਚੱਲੀ ਆ ਮਗਰ ਕੱਟੀ।
ਬੋਲੋ ਜੀ।
ਭਾਜੀ ਹੁਣ ਤਾਂ ਪੂਰਾ ਸੀਜ਼ਨ ਹੈ ਮਈਆਂ ਦਾ।
ਹੂੰ।
ਆਪਾਂ ਨਾਲ ਤੇ ਚਲੋ ਸਾ- ਮਾਲ ਬੜਾ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਜਾਣ ਡਿਆ ਵਾ ਵਿਕਦਾ ਵਾ। ਝੋਟੀ ਦੇ ਸਵਾ ਲੱਖ ਦੀ ਪਰ ਵੀਰਾਂ ਦਾ ਮਾਣ ਕਰਨਾ ਵੀਡੀਓ 'ਚ ਨਹੀਂ ਮੈਂ ਮੁੱਲ ਜ਼ਿਆਦਾ ਪਾਉਣੇ ਹੁੰਦੇ ਕਿਉਂ ਮਾਣ ਤਾਣ ਕਰਨਾ?
ਹੂੰ।
ਲੱਖ ਰੁਪਈਏ ਦੀ ਝੋਟੀ ਦੇ ਦਾਂਗੇ।
ਲੱਖ ਦੀ?
ਹਾਂਜੀ ਲੱਖ ਦੀ ਬਿਲਕੁਲ ਜਾਇਜ਼ ਕਰਾਂ ਚਲੋ ਹੋਰ 2000 ਛੱਡ ਦਾਂਗੇ ਇਹ ਚੋਂ।
98 ਦੀ।
ਹਾਂ
ਹਾਂਜੀ। ਮਾਣ ਤਾਣ ਕਰ ਦਾਂਗੇ ਕੋਈ ਨੀ।
ਚੱਲਣ ਦੋ।
ਹਾਂਜੀ ਬ- ਬਾਕੀ ਕਹਿੰਦਾ ਮੌਕੇ ਤੇ ਮਾਨਤਾ ਕਹਿੰਦਾ ਪਰ ਇੱਧਰ ਝੋਟੀ ਬਹੁਤ ਚੰਗੀ ਝੋਟੀ ਹੈ ਇਹ ਹਾਂਜੀ
ਚਲੋ ਜਾਣ ਦੋ ਕਰਾਂ ਦੀ ਤੇ ਪੈਂਦਾ ਜਾ ਵੀ ਸੂਈ।
ਇੱਕ ਮਿੰਟ। ਲਬਖਸ਼ ਝੋਟੇ ਦੀ ਕੱਟੀ ਮਗਰੇ ਦੇ।
ਅਲਬਖਸ਼ ਹੋਟਲ ਦੀ।
ਲਬਖਸ਼ ਝੋਟੇ ਦੀ ਕੱਟੀ ਮਗਰ ਭਾਜੀ ਉਹ ਮੋਹਰਾ ਦਾ ਕੱਟ ਝੋਟਾ ਉਹ।
ਉਹ ਨੀਲੀ ਦਾ।
ਮੇਰੇ ਮੈਂ ਪਾਸ ਟੀਕਾ ਲਵਾ ਉਹਨਾਂ ਕੋਲ ਰਿਕਾਰਡ ਲਿਆਂਦਾ ਝੋਟੀ ਦਾ।
ਫਿਰ ਉਧਰ ਨਵਾਂ ਆ ਗਿਆ ਉਹਨਾਂ ਕੋਈ।
ਹਾਂਜੀ ਰਿਕਾਰਡ ਦਾ ਪਿਓਰ ਮੋਹਰਾ ਦੀ ਤੇ 15 ਦਿਨਾਂ ਦੀ ਕੱਟੀ ਆ ਮਗਰੇ ਦੇ।
ਅੱਛਾ ਖੋਲੋ ਫਿਰ।
ਹਾਂਜੀ।
ਤੇ ਦੁੱਧ ਕਿੰਨਾ?
ਹੁਣ ਕੋਈ ਕੰਡਾ ਲੈ ਆਵੇ ਘਰੋਂ।
ਹੂੰ।
ਲੀਟਰ ਲੈ ਆਵੇ ਘਰੋਂ।
ਅੱਛਾ।
16 ਕਿਲੋ ਛੱਡ ਕੇ ਮਾਰ ਕੇ ਲੈ ਜੇ।
ਬਈ ਮੈਂ ਹੀ ਬਹੁਤ ਚੰਗੇ ਆ।
16 ਕਿਲੋ ਮਾਰ ਕੇ ਲੈ ਜੇ।
ਆ
ਤੇ ਕੋਈ ਕੋਈ ਭਾਜੀ ਇੱਕ
ਨੀਲੀ ਦਾ ਨਹੀਂ ਭਾਜੀ ਮੋਹਰਾ ਦਾ ਇੱਧਰ
ਹੈਂ?
ਤੇ ਇੱਕ ਤੇ- ਤੇ ਇੱਕ ਵਾਲ ਵੀ ਕੋਈ ਚਿ- ਚਿ-
ਵੇਖੋ ਝੋਟੀ।
ਇੱਕ ਵੇ
ਇੱਧਰ ਵੇਖੋ
ਚਿੱਟਾ ਲੱਭਦੇ ਕੋਈ।
ਨਹੀਂ ਪਿੰਦਾ ਪਰ ਜੋ ਮਰਜ਼ੀ ਆ ਮੈਂ ਬਹੁਤ ਚੰਗੀ ਆ ਦੁੱਧ ਵਾਲੀ ਮੈਂ ਵਾਂ।
ਵੇਖੋ Sandeep ਸਿਆਂ ਵੇਖ ਝੋਟੀ ਦੇ ਪਿੱਛੇ ਹੋ ਸੰਦੀਪ।
ਹਾਂ।
ਤੇ ਇੱਕ ਵਾਲ ਕੋਈ ਚਿੱਟਾ ਲੱਭਦੇ ਭਾਜੀ।
ਨਹੀਂ ਨਹੀਂ ਬੱਲੂ ਯਾਰ ਇਹ ਨਾ ਜਿਹੜੀ ਜਿਹੜੀ ਗੱਲ ਹੈਗੀ ਆ।
ਗੱਲ ਕਰਾ ਦਿੰਦੇ ਆ ਕੇ 5 ਮਿੰਟ ਲੱਗਦੇ ਫਿਰ ਕਰਾ ਦਿੰਦੇ।
ਇਹ 2.5 3 ਕਿਲੋ ਗਾੜੀ ਆ
ਆ ਜਾਓ ਆ ਜਾਓ ਆ ਜਾਓ ਆ ਜਾਓ।
ਵੇਖੋ ਝੋਟੀ ਦੀ ਫੇਸ ਕੁਆਲਿਟੀ ਵੇਖੋ ਇੱਕ ਵਾਰੀ
2.5 3 ਕਿਲੋ। ਮੈਨੂੰ ਪਸਮਾ ਨਹੀਂ ਲੱਗਾ ਵੇਖ ਲੈ ਕੋਈ ਟਾਈਮ ਬਾਜ਼ਾਰ ਨਹੀਂ ਮੈਨੂੰ ਲੱਗਾ
ਅੱਛਾ। ਨਹੀਂ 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 ਮੈਂ ਕਿਹਾ ਮੈਂ ਹੀ ਬੜੀ ਨਸਲ ਹੀ ਬੜੀ ਮੈਂ ਤੇ।
ਕੋਈ ਟਾਈਮ ਨਹੀਂ ਕੋਈ ਬਾਜ਼ਾਰ ਨਹੀਂ ਕੋਈ ਪਸਮਾ ਨਹੀਂ ਮੈਨੂੰ ਲੱਗਾ ਵੇਖ ਲੈ।
ਹਾਂ
ਦੂਜੀਆਂ ਮਈਆਂ ਚੋਂਦਿਆਂ ਮੈਨੂੰ ਪਸਮਾ ਲਵਾ ਦਿੰਦੇ ਆ। ਫਿਰ ਵਿਖਾਵਾਂਗੇ ਸਾਡਾ ਬੱਚਾ ਛੱਡ ਦੇ ਮੈਂ ਥੱਲੇ ਬੱਲੂ
ਬੋਲੋ।
ਡੇਢ ਪੌਣੇ 2 ਲੱਖ ਦੀ ਝੋਟੀ ਵੇਖ ਲੈ।
ਹਾਂਜੀ?
ਡੇਢ ਪੌਣੇ 2 ਲੱਖ ਦੀ ਝੋਟੀ ਆ।
ਹਾਂ।
15 ਕਿਲੋ ਠੰਡਾ ਕਰਕੇ ਲੈ ਜੇ ਕੋਈ।
ਅੱਛਾ।
ਹਾਂਜੀ।
ਵਿਖਾਓ ਨਾ ਵੇਖੋ ਮੂੰਹ ਇਧਰ। ਤੁਸੀਂ ਕਰੋ ਆਪਦਾ ਮੂੰਹ। ਠੀਕ ਆ।
ਛੱਡ ਦੇ ਬੱਚਾ ਮੈਂ ਦਾ ਥਣ ਵਿਖਾ ਦੇ।
ਬੋਲੋ ਛੱਡ ਦੋ ਕੋਈ ਬੱਚਾ। ਮੁੱਲ ਬੋਲੋ ਕਰਾਂ ਦੀ।
ਮੁੱਲ ਕਿੰਨਾ ਕਰੀਏ 2 ਲੱਖ? ਕਟੀ ਵੇ Sandeep ਸਿੰਘ ਮੈਂ
ਕੱਟੀ ਪਿੱਛੇ ਬੜੀ ਤਾਂ ਸੋਹਣੀ ਆ ਗਈ ਨਾ।
Sandeep ਆਪਾਂ ਜਾਇਜ਼ ਦੇ ਦੇਣੀ ਝੋਟੀ ਸਵਾ ਲੱਖ ਦੀ।
ਹਾਂ।
ਹਾਂਜੀ
ਹਾਂਜੀ ਜਿਹੜਾ 1 ਲੱਖ ਦਸ ਹਜ਼ਾਰ ਦੀ।
ਨਹੀਂ ਠੀਕ ਹੈ ਬਾਈ।
ਹਾਂ।
ਉਹ ਬੱਲੂ ਉਹ ਪੈਂਦਾ ਝਾਕਦਾ ਬੜਾ ਭੈੜਾ ਸੀ ਕਿਉਂ?
ਕੰਮ ਗਲਤ ਹੋ ਗਿਆ ਜੀ। ਇੱਕ ਦਸ ਦੀ ਚ। ਚਲੋ ਜੇ ਮੂੰਹੋਂ ਨਿਕਲ ਗਿਆ ਤੇ ਹੁਣ ਦੇ ਦਾਂਗੇ।
ਚਲ ਕੋਈ ਗੱਲ ਨੀ। ਦੇ ਦਾਂਗੇ ਦੇ ਦਾਂਗੇ ਹੁਣ
ਹੁਣ ਮੇਰਾ ਵੀਰੇ ਮੇਰਾ ਭਰਾ ਜਿਹੜਾ ਸੀ ਨਾ ਕਵੇ ਨਾ ਕੋਈ ਦੂਜੀ ਗੱਲ ਪਰ ਮੈਂ ਬੱਲੂ ਦੀ ਗੱਲ ਨਹੀਂ ਮੋੜੀ
ਨਹੀਂ ਨਹੀਂ ਇਹ ਨਾ ਜਿਹੜੇ ਇੱਕ ਗੱਲ ਪੈਂਦਾ ਜੀ ਹੁਣ ਵੇਖੋ ਇਹ
ਕੋਈ ਨਹੀਂ
ਭਾਜੀ, ਇਹ ਕੰਮ ਮੂੰਹੋਂ ਨਿਕਲ ਗਿਆ ਗਲਤ ਹੋ ਗਿਆ ਕੰਮ
ਇਹ- ਇਹ- ਇਹ ਸਪਲਾਈ ਨਹੀਂ ਗੀ ਪਰ ਝੋਟੀ ਤੁਹਾਡੀ ਹੈਗੀ ਬਾਈ ਜੀ ਪਰ ਨਹੀਂ ਨਹੀਂ ਉਹ ਗੱਲ ਕਰਦੇ ਆ ਝੋਟੀ ਤੁਹਾਡੀ ਹੈਗੀ ਸੀ ਇੱਕ ਵੀਹ ਦੀ।
ਭਾਜੀ ਨਹੀਂ ਸਪਲਾਈ ਦੀ ਨਹੀਂ ਗੱਲ। ਇਹ ਮੂੰਹ ਚੋਂ ਨਿਕਲ ਗਈ ਗੱਲ ਝੋਟੀ ਇੱਕ 20 ਦੀ ਆ
ਤੇ ਪਰ
ਹਾਂ, ਇਹ ਜਿਹੜੀ ਗੱਲ ਆ ਨਾ।
ਭਾਜੀ ਮਗਰ 15 ਲਾਉਂਦੇ ਗਏ ਬੰਦੇ।
ਹਾਂ, ਨਹੀਂ, ਮੈਂ ਬੋਲ
ਚੱਲ
ਮੈਂ ਦਿੱਤੀ।
ਨਹੀਂ।
ਉਹ ਤਾਂ ਹੁਣ ਜਿਹੜੀ ਗੱਲ ਕਹੀ ਜ਼ਬਾਨ ਵਿੱਚ ਪਤਾ ਗੱਲ ਕੀ ਆ ਜਿਹੜੀ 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 ਗੱਲ ਕਹੀ ਜ਼ਬਾਨ ਤੇ ਮੈਂ ਕਰਦੀ ਉਹ
ਹਾਂ ਪਰ ਮੈਂ ਬ- ਇਹ ਨਾ ਕਰ ਇਹ ਨਾ
ਮੈਨੂੰ ਭਾਜੀ ਹੁਣੇ ਡੇਰੇ ਦੇ ਬੰਦੇ ਨਾਲ ਇੱਕ 15 16 ਲਾਉਂਦੇ ਸੀ ਪਰ
ਕਰਤੀ
ਨਹੀਂ ਨਹੀਂ ਇਹ ਨਾ ਬੱਲੂ ਧੱਕਾ ਕਰਤਾ
ਇਹਨੇ ਦਿਮਾਗ 'ਚ ਗੱਲ ਹੋ ਲੱਗੀ
ਨਹੀਂ
ਯਾਰ
ਪਾਰ ਹੋ ਜਾ
ਕੋਈ ਗੱਲ ਨਹੀਂ ਭਾਜੀ ਕੀ ਦਾ ਕੱਲ੍ਹ ਨੂੰ ਹੋਰ ਕਿਸੇ ਹੋ ਜੂਗਾ ਮੈਂ
ਚਲੋ ਕੋਈ ਨਹੀਂ ਭਾਜੀ ਜੋ ਹੋ ਗਿਆ ਸੋ ਹੋ ਗਿਆ ਲੈਣਾ ਦਵੇ ਜਿਹਦੇ ਘਰ ਜਾਵੇ।
ਬੱਲੂ ਐ ਨਾ ਢਾਲ ਵਿੱਚ ਚਲੋ ਉਹ
ਦੇ ਦਾਂਗੇ
ਬਸ ਬਸ ਬਸ।
ਲੈਣੇ ਕਰੇਗਾ ਨਹੀਂ ਚੱਲਣ ਦੇ ਗੁਰੇ ਇੱਕ ਦਾਸ ਦੇ ਦੇ ਦਾਂਗੇ ਚਲੋ।
10 ਦੀ ਦੇ ਦਾਂਗੇ। 10 ਦੀ ਦੇ ਦਾਂਗੇ।
ਤੇ ਆਹ ਪਿੰਦਾ ਜੀ ਫਿਰ।
ਭਾਜੀ ਦੂਜੇ ਸੂਏ ਸੂਣ ਵਾਲੀ ਕੱਢ ਬਾਹਰ ਵੇ ਗੱਬਣ।
ਗੱਬਣ। ਲਓ ਜੀ ਇਹ ਦੂਜਾ ਸੂਆ ਗੱਬਣ ਤੇ ਵੇਖੋ ਕਰਾਂ ਦੇ। ਤੋਰ
ਚਲੋ ਭਾਜੀ ਕਿਸੇ ਵੇਲੇ ਗੱਲ ਇਹ, ਭੁਲੇਖਾ ਪੈ ਜਾਂਦਾ ਕੋਈ ਗੱਲ ਨੀ, ਕੋਈ ਗੱਲ ਨੀ ਭਾਜੀ ਕਿਹੜੀ ਗੱਲ ਵਾ, ਫਿਰ ਕੀ ਕੋਈ ਗੱਲ ਨੀ ਕੋਈ ਗੱਲ ਨੀ ਭਾਜੀ ਫਿਰ ਇਹ ਹੋਰ ਆਜੂ।
ਪੈ ਜਾਣਾ ਕੋਈ ਗੱਲ ਨੀ ਕੋਈ ਗੱਲ ਨੀ। ਜੇ ਹੁਣ ਬੱਲੂ ਨੇ ਕਹਿ ਰਿਹਾ ਕਹਿ ਰਿਹਾ ਸਹੀ। ਹੂੰ।
ਉਹ ਕੀ ਦਾ ਸਵੇਰੇ ਸਵੇਰੇ ਹੋਰ ਕਰਮਾਂ ਵਾਲੀ ਆ
ਪਰ ਮਾਵਾਂ ਦੀ ਏਮ ਬੜਾ ਹੱਥਾਂ ਦੋਵੇਂ।
ਆਤੀ ਬੇਅੱਤ ਵਜੇ ਆ ਗਈ Sandeep ਸਿੰਘ।
ਆ ਗਈ ਆ? ਚੱਲ ਬੱਲੂ ਨੇ ਬਾਹਰ ਕੱਢ ਲਾ ਹੁਣ ਇੱਕ ਵਾਰੀ ਮਾੜਾ ਧਾਰਾ ਮਰਾ ਲਈ
ਇੱਧਰ ਵੇਖ ਸੰਦੀਪ ਸਿੰਘ। ਵੇਖ ਝੋਟੀ ਸੰਦੀਪ ਸਿੰਘ।
ਨਹੀਂ ਮੈਂ ਬਹੁਤ ਜ਼ਬਰਦਸਤ ਝੋਟੀ ਹੈ ਭਾਈ।
ਇੱਧਰ ਵੇਖ।
ਹੈ? ਹਾਂ ਹਾਂ।
ਵੇ ਭਾਜੀ ਵੇ
ਨਹੀਂ ਠੀਕ ਆ।
ਹੈ ਹੁਣ ਵੇਖ।
ਬਹੁਤ ਚੰਗੀ ਆ ਝੋਟੀ। ਬਾਕੀ ਜਿਹੜੀ ਕੱਟੀ ਪਿੱਛੇ ਆ ਔਰ ਫਿਰ ਡਬਲ ਫਾਇਦਾ ਹੀ ਆ ਬੱਲੂ ਆ ਹੱਥ ਡਬਲ।
ਬਾਲੀ ਚੰਗੀ ਫੇਰ ਕੱਢ ਕੇ ਵਿਖਾਉਣੀ ਫੇਰ ਕੱਢ ਕੇ ਵਿਖਾਉਣੀ।
ਡਬਲ ਫਾਇਦਾ ਡਬਲ ਫਾਇਦਾ
ਤੋਰ ਯਾਰ ਦੋਵੇਂ ਇਕੱਠੇ ਆ ਇਹਨੂੰ ਕੱਢ ਲਾ। ਬੱਲੂ ਤੂੰ ਵੀ ਤੋਰ।
ਲਓ ਭਾਈ
ਦੋਵੇਂ ਇਕੱਠੀਆਂ ਤੋਰ।
ਹੈ ਪਿੰਦਾ ਜੀ ਇਹ ਕਿੰਨਾ ਕਰੂ ਗੱਬਣ ਫਿਰ?
ਹਾਂਜੀ। ਇਹ ਭਾਜੀ ਦੁੱਧ ਦੇ ਰਹੀ 13 14 ਕਿਲੋ ਝੋਟੀ।
ਲਓ ਜੀ ਵੀ ਇਹ ਵੀ ਵੇਖੋ ਨਾ ਇਕੱਠੀਆਂ ਤੋਰੋ ਕਰਾਂ ਦੀ।
ਵੇਖ ਭਾਜੀ ਝੋਟੀ।
ਤੇ ਆਹ ਵੇਖੋ ਮੈਂ ਹੁਣ ਬੱਚਾ ਬੱਚਾ ਲੱਗਾ ਪਰ ਬੜੀ ਜ਼ਬਰਦਸਤ ਮੈਂ ਆਵਾਂ।
ਇਹ ਥੋੜਾ ਭਾਜੀ ਬਾਜ਼ਾਰ ਤੇ ਮਹੀਂ ਲੱਗੀ ਸੀ ਪਹਿਲਾਂ ਮਹੀਂ ਪਸਮੀ।
ਹਾਂ ਹਾਂ। ਠੀਕ ਆ। ਤੇ ਆਹ ਗੱਬਣ ਕਿੰਨਾ ਕਰੂ ਬਾਈ?
ਗੱਬਣ ਝੋਟੀ ਭਾਜੀ ਲਊ ਦੋ ਚਾਰ ਦਿਨ।
ਦੋ ਚਾਰ ਦਿਨ। ਆ ਜਾ ਬਲੂਆ।
ਆ ਆ ਤਾਂ ਦੁੱਧ
Sandeep ਸਿੰਘ ਹੈ ਗੱਲ ਕਿ ਨਹੀਂ?
ਨਹੀਂ ਹੈਗੀ ਆ।
ਹੋਣੀ ਮਹੀਂ ਪਸਮੀ ਆ ਨਾ ਪਹਿਲਾਂ ਮਹੀਂ ਆਈ ਤੇ ਨਹੀਂ ਨਾ ਥਾਣਾ।
ਹੂੰ। ਬਿਲਕੁਲ ਬਿਲਕੁਲ।
ਵੇ ਥਾਣ ਕੱਲੇ ਕੱਲੇ ਲੱਗਾ ਕਿੱਦਾਂ ਫਿਰ ਨੂੰ ਥਾਣ ਲੱਗਾ ਵੇਖੋ ਜੀ
ਬਸ ਠੀਕ ਆ। ਬੋਲ ਵੀ ਬੱਲੂ ਸਿੰਘ।
ਅਸੀਂ ਭਾਈ ਮੁੱਲ ਕਰਦੇ ਬਿਲਕੁਲ ਜਾਇਜ਼ ਤੁਹਾਡਾ ਮਾਲ ਤਾਂ ਹੀ ਮਿਲਦਾ ਭਾਜੀ ਆਹ ਗੱਲ ਹੈਗੀ ਆ
ਹੂੰ। ਹਾਂਜੀ ਬਾਈ ਜੀ ਫਿਰ ਪਿੰਦਾ ਜੀ ਆ
ਤੇ ਕਈ
ਭਾਜੀ 85000 ਦੀ।
ਗੱਬਾਂ ਦਾ ਮੁੱਲ ਬੋਲੋ। 80 ਦੀ।
ਚਲੋ ਦੇ ਦਾਂਗੇ ਦੇ ਦਾਂਗੇ ਭਾਜੀ।
ਦੇ ਦਾਂ ਚਲੋ ਠੀਕ ਆ। ਚਲੋ ਠੀਕ ਆ ਬੱਲੂ।
ਹਾਂਜੀ ਬਿਲਕੁਲ ਜਾਇਜ਼ ਹੁੰਦੇ
ਹੱਥ ਨਾ ਹੱਥ ਨਾ ਨਹੀਂ ਕੋਈ।
ਤੇ ਆਹਾ।
ਕੱਢ ਵੱਲੂ ਬਾਹਰ ਝੋਟੀ। ਇਹ ਭਾਜੀ ਆ ਜੋ ਬੱਚਿਆਂ ਦਾ ਵਿਖਾਲ ਦੋ 15 ਵੀਹ
ਲਓ ਜੀ। ਆ ਜਾਓ ਗੁਰੂ ਜੀ। ਤੋਰੋ ਕਰਾਂ ਦੀ। ਦੁੱਧ ਕਿੰਨਾ?
ਭਾਜੀ ਮੁੱਲ ਮੁੱਲ ਜਾਇਜ਼ ਪਾਉਂਗੇ ਤਾਂ ਹੀ ਮਾਲ ਵੇਚਣਾ
ਦੁੱਧ ਭਾਜੀ 9-10 ਕਿਲੋ।
9-10 ਕਿਲੋ ਦੁੱਧ
ਵੀਡੀਓ ਕਾਲ ਕਰਾਉਣਾ ਗੱਲ।
9-10 ਕਿਲੋ ਦੁੱਧ ਤਿਆਰ ਹੈ ਜੀ। ਇਹ ਵੀ ਦੇਖੋ।
ਚੰਗੀ ਝੋਟੀ ਭਾਜੀ ਇਹ।
ਕੋਈ ਗੱਲ ਨਹੀਂ ਮੈਂ ਮੈਂ ਕਰਾ ਦਿੰਦਾ ਗੱਲ ਪੰਜ ਮਿੰਟ
ਬਸ ਠੀਕ ਆ।
ਤੂੰ ਬੈਕ ਕਾਲ ਕਰਾ ਦਿੰਦਾ ਮੈਨੂੰ।
ਆ ਜਾਓ ਆ ਜਾਓ। ਆ ਜਾਓ। ਬੱਲੂ ਐ ਖਿੱਚ ਕੇ ਰੱਖਿਆ ਕਰਾਂ ਮੈਂ ਘਟਾ ਕੇ ਰੱਖਿਆ ਕਰ ਕੰਮ।
ਮੈਂ ਹੈਗਾ ਪੂਰੀ ਕਹਿ ਪੂਰੀ ਤਾਰ ਤਾਰ ਫੜੋ ਪੂਰੇ ਜੀ
ਹੂੰ। ਆ ਜਾ।
ਆਈ ਨਾ ਤਾਈ ਨਾ
ਪਿੰਦਾ ਜੀ ਐਂਡ ਵਾਲਾ ਪੀਸੀ ਫਿਰ।
ਹਾਂਜੀ। ਝੋਟੀ ਇੱਕੋ ਗਾੜੀ ਹੈਗੀ ਉਹਨੂੰ ਸਾਰਾ ਬੱਚਾ ਚੁੰਗ ਗਿਆ ਉਹਦਾ ਵਿਕੀ ਆ।
ਆ ਜਾ ਵੇ।
ਆਇਆ ਆਇਆ
ਬੋਲੋ ਭਿੰਦਾ ਜੀ ਫਿਰ।
ਥੋੜਾ ਜਿਹਾ Sandeep ਸਿੰਘ ਭਾ ਝੋਟੀ ਬਹੁਤ ਚੰਗੀ ਆ।
ਬੋਲੋ।
ਇਹ ਦੇ ਦਾਂਗੇ 80000 ਦੀ।
ਇਹ 75 ਦੀ।
ਪੂਰੇ 70000 ਦੀ।
ਦੋ ਹੀ ਹੋਰ।
ਨਹੀਂ ਨਹੀਂ ਹੁਣ ਬਿਲਕੁਲ ਕੰਮ ਕੰਮ ਬਿਲਕੁਲ ਜਾਇਜ਼ ਆ।
ਜਾਨ ਦੋ ਜਾਨ ਦੋ ਜਾਨ ਦੋ ਹੈ
ਨਹੀਂ ਘਾਟਾ ਪੈਣਾ ਫਿਰ।
ਦੇ ਦਾਂਗੇ ਯਾਰ ਹੁਣ ਜੇ ਤੂੰ ਤੂੰ ਉਹਦੇ ਵਿੱਚੋਂ ਉਧਰੋਂ ਤੂੰ ਛੱਡ ਦੇ ਤੇ ਇਧਰੋਂ ਭਾਈ ਨੇ ਕਹਿਤਾ ਕਿਹੜੀ ਗੱਲ ਆ ਦੇ ਦਾਂਗੇ।
ਜਾਨ ਦੇ ਜਾਨ ਯਾਰੀ ਆ ਗੁਰੂ ਇਹ ਯਾਰੀ। ਹਾਂ ਫਿਰ ਕੀ ਆ ਜੇ ਤੂੰ ਤਾਂ ਦਾਇਆ ਲੈ ਗਿਆ ਫੇਰ।
ਯਾਰ ਕੋਈ ਗੱਲ ਨਹੀਂ ਕੋਈ ਗੱਲ ਨੀ, ਚਿੰਤਾ ਨਹੀਂ ਹੈਗੀ ਕੋਈ ਗੱਲ
ਹਾਂ।
ਚੱਲ ਜਾਨ ਚੱਲ ਜਾਣ ਦੋ।
ਨਹੀਂ। ਸਾਡੇ
ਇਹ ਝੋਟੀ ਨੀਲੀ ਰਾਵੀ ਦੀ ਸੀ।
ਆ ਨੀਲੀ ਦੀ ਆ ਜੀ ਤੇ ਚਲੋ ਕੋਈ ਨੀ, ਜਾਣ ਤੇ ਦੇਖੋ ਜੀ, ਚਾਰ ਮਈਆਂ ਸੇਲ ਆ ਤੇ ਭਿੰਦੇ ਦੇ ਬੱਲੂ ਹੋਣਾਂ ਕੋਲ ਤੇ ਮੇਰਾ ਵੀਰ ਵੇਖ ਲਓ ਕਰਨੀ ਰੇਟ ਰੂਟ ਵੇਖ ਲਓ ਨਾ।
ਇਹ ਹੋ ਗਈ ਸੇਲ ਵੀ। ਹਾਂਜੀ, ਵੇਗੀ ਇਹ ਵੀ।
ਆਹ ਜਿਹੜਾ ਰੇਟ ਕੀਤਾ ਵੀਰ ਨੇ ਤੇ ਮੈਂ ਕਹਿੰਦਾ ਬੜਾ ਸੋਹਣਾ ਰੇਟ ਕੀਤਾ 1 ਲੱਖ ਦਸ ਹਜ਼ਾਰ ਕੋਈ ਮੁੱਲ ਨਹੀਂਗਾ ਹਨਾ?
ਵੇਖੋ ਚੀਜ਼ ਚੀਜ਼ ਵੇਖ।
ਬਿਲਕੁਲ ਭਾਜੀ।
ਬਿਲਕੁਲ ਜਾਇਜ਼ ਆ ਭਾਜੀ ਮੁੱਲ ਵੇਖੋ ਕੋਈ ਇੱਕ ਚਿੱਟਾ ਵਾਲ ਕੋਈ ਲੱਭਦਾ ਨਾ ਵਿੱਚੋਂ।
ਤੇ ਕੱਟੀ ਪਿੱਛੇ ਬੜੀ ਸੋਹਣੀ ਆ ਗਈ ਕੱਟੀ ਵੀ ਜੈਡ ਬਲੈਕ ਗਈ ਬਈ।
ਥੋੜਾ ਕੱਟੀ ਵੀ ਨਸਲ ਦੀ ਹੈ।
ਜਿਹੜਾ ਲੈ ਜੂਗਾ ਬਸ ਯਾਦ ਹੀ ਕਰੂਗਾ।
ਯਾਦ ਹੀ ਕਰੂਗਾ ਭਾਜੀ।
ਬੜੀ ਮਿੱਠੀ ਝੋਟੀ। ਭਾਜੀ ਝੋਟੀ ਬੜੀ ਚੰਗੀ।
ਨਹੀਂ ਚੰਗੀ ਚੰਗੀ।
ਕੀ ਭਾਜੀ ਹੁਣ ਆਪਾਂ ਨੇ ਲਿਆਂਦੀਆਂ ਬੜੀ ਦੂਰੋਂ ਆ ਝੋਟੀਆਂ, ਦੱਸਣਾ ਨਹੀਂ ਆਪੇ ਵੀਰ ਦੱਸਣਗੇ ਕਿੱਥੋਂ ਆਈਆਂ ਨੇ।
ਚਲੋ ਆਪੇ ਹੀ ਦੱਸਣਗੇ।
ਆਪਾਂ ਦੇ ਮੁੱਲ ਇਹਦਾ 30 ਕਾਂਡੇ ਆ ਤੇ 16 17 ਬੰਦੇ ਲਾਉਂਦੇ ਸੀ। ਤੇ ਚਲੋ ਕੋਈ ਗੱਲ ਨਹੀਂ ਵੀਰਾਂ ਦਾ ਮਾਨਤਾਨ ਹੋ ਗਿਆ, ਜਿਹੜੇ ਕਰਮਾਂ 'ਚ ਹੁਣ ਉਹਨੇ ਲੈ ਨਹੀਂ ਹਨਾ।
ਹਾਂ। ਚਲੋ। ਬਿਲਕੁਲ ਬਿਲਕੁਲ ਜੀ ਬਿਲਕੁਲ।
ਵੇਖ ਲਓ ਭਾਜੀ, ਇੱਕ ਗੱਲ ਹੁੰਦੀ ਹੈ ਬਈ।
ਅੱਛਾ ਸੂਈ ਆ।
ਇਹ ਮੈਨੂੰ ਇਹ ਘਰ ਦੀ ਇਹ 2 ਮਹੀਨੇ ਸੂਈ ਨੂੰ ਹੋ ਗਿਆ, ਮੈਂ ਝੂਠ ਨਹੀਂ ਮਾਰਨਾ, ਮੇਰੇ ਕੋਲ ਬੜੇ ਗਾਹਕਾਂ ਵੇਖੀ ਏ।
ਹਾਂ।
ਪਿਓਰ ਜਰਸੀ ਆ, ਬੱਚਾ ਨਹੀਂ ਇਹਦਾ ਹੈਗਾ।
ਹਾਂ। ਹਾਂ।
ਲੇਵਾ ਵੇਖੋ।
ਤੇ ਅ, ਗਾਂ ਗੱਬਣ?
ਗਾਂ ਭਾਜੀ ਇਹ ਲਵਾਤੀ ਆ ਕੱਲ ਦੀ ਗਾਂ।
ਅੱਛਾ ਲਾਗੀ ਗੱਲ ਦੀ। ਦੁੱਧ ਕਿੰਨਾ?
ਇੱਕ ਗਾਂ ਵਿੱਚ ਹੋਰ ਵੀ ਹੈਗਾ ਜੀ।
ਹੂੰ।
ਇਹਦਾ ਇੱਕ ਗੱਲ ਆ, ਥੋੜਾ ਜਿਹਾ ਥਣ ਲੰਮਾ ਜੋ ਆਹ ਵਾਲਾ।
ਉਹ ਬੋਲੀ ਆ।
ਚੋਣ ਚਾਣ ਦੀ ਤੇ ਭਾਜੀ ਕੋਈ ਗੱਲ ਹੀ ਨਹੀਂ, ਓਕੇ ਰਿਪੋਰਟ ਤੇ।
ਹੂੰ ਹੂੰ।
ਬੜੀ ਚੰਗੀ ਚੋਣ।
ਬਿਲਕੁਲ ਬਿਲਕੁਲ ਪੋਲੀ
ਅੱਛਾ।
ਉਹਵੇ ਕੋਈ ਧਾਰ ਨਹੀਂ ਉਹ ਚ ਵੱਧ ਘੱਟ।
ਠੀਕ ਆ।
ਥਣ ਲੰਮਾ।
ਇਹਦਾ ਤਾਂ ਚੱਕ ਕੈਮਰਾ।
ਦੁੱਧ ਵੱਛੀ ਦੇ ਥੱਲੇ ਹੁਣ ਹੋਊਗਾ 17 ਕਿਲੋ।
ਅੱਛਾ ਹੁਣ 17 ਕਿਲੋ।
ਹਾਂ ਵਧੀਆ ਅਰਮਾਨ ਨਾਲ ਠੰਡਾ ਕਰਕੇ।
ਬਸ ਠੀਕ ਆ। ਤੇ ਪੈਂਦਾ ਜੀ ਮੁੱਲ ਇਹਦਾ 42000 ਦੀ।
42000 ਦੀ।
ਹਾਂ ਨਾ 40000 ਦੀ।
40000 ਦੇ ਦਾ ਕਹਿੰਦਾ।
ਹਾਂ।
ਹਾਂਜੀ 40 ਦੇ ਦਾਂਗੇ।
ਕਰਨਾ ਮਾਨ ਤਮਾ
ਨਹੀਂ ਬਿਲਕੁਲ ਜਾਇਜ਼ ਹੁੰਦੇ।
ਨਹੀਂ ਭਾਜੀ, ਇਹ ਜੇ ਵੇਚ ਜੂ ਤੇ ਵੇਚ ਦਾਂਗੇ ਤੇ ਕੋਈ ਆਹ ਗਾਂ ਵੇਗੀ ਇੱਕ।
ਚਲੋ ਕੋਈ ਗੱਲ ਨਹੀਂ। ਤੇ ਵੇਖ ਲਓ ਜੀ ਬਾਕੀ ਇੱਥੇ ਆਓ ਆ ਚੁਆਈ ਕਰਕੇ ਲੈ ਜਾਓ ਹਨਾ
ਤੇ ਭਾਜੀ
ਦੋ
ਜੀ।
ਹਾਂਜੀ ਹਾਂਜੀ ਹਾਂਜੀ।
ਟਾਈਮ ਤਸੱਲੀ ਕਰਕੇ ਡੰਗਰ ਖੜਨ ਜਿਹਨੇ ਜਿਹੜੇ ਮੇਰੇ ਵੀਰ ਨੇ ਆਉਣਾ ਵਾ, ਕਿ ਮਹੀਂ ਦੇ ਥਾਂ 'ਚ ਭੂਰ ਛੱਟੇ ਦਾ ਮਤਲਬ ਹੀ ਨਹੀਂ ਹੋਊਗਾ।
ਬਿਲਕੁਲ।
ਹਾਂਜੀ ਉਹਦੀ ਉਹਦੀ ਜਿਹੜੀ ਫੁੱਲ ਗਰੰਟੀ ਹੈ ਜਿਹੜੀ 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 ਵੀ ਹੈਗੀ ਆ।
ਜਿਹੜੇ ਵੀਰ ਨੇ ਇੰਨੇ ਇੰਨੇ ਰੁਪਈਏ ਲਾਉਣੇ, ਗਲਤ ਮਹੀਂ ਦੇ ਦਈਏ ਕੀ ਫਾਇਦਾ।
ਨਾ ਨਾ।
ਤੂੰ ਇਹਦੇ ਭੂਰ ਛੱਟਾ ਕਮੀ ਪੇਸ਼ੀ ਕੋਈ ਨਹੀਂ।
ਨਾ ਬਸ ਬਸ।
ਝੋਟੀ ਦੀ 3 ਕਿਲੋ ਗਾੜ, ਇਹਦੀ 2 ਕਿਲੋ ਗਾੜ ਵਾ, ਪਰਲੀ ਮਹੀਂ ਦੀ ਕਿਲੋ ਗਾੜ ਵਾ, ਤੇ ਗੱਭਾਂ ਦੀ ਮੇਰੀ ਥਣਾਂ ਦੀ ਤੇ ਪਿੱਛੇ ਦੀ ਗਰੰਟੀ ਹੋਏਗੀ।
ਚਲੋ। ਠੀਕ।
ਸਤਿ ਸ਼੍ਰੀ ਅਕਾਲ ਜੀ।
ਬੋਲੋ ਨੰਬਰ ਸੱਤ। ਉਹ ਮੇਰੇ।